ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਫੋਰਡ ਤੇ ਸਵਰਾਜ ਦਾ ਬਾਈ ਟੋਚਨ ਪਾ ਲਿਆ, ਇਹਦੇ ਬ੍ਰੇਕ ਬੰਨ ਕੇ ਖੜਾਤੇ। ਹੁਣ ਦੇਖਦੇ ਆਂ ਵੀ ਖਿੱਚੂ ਕਿ ਨਾ। ਫੋਰਡ ਖਿੱਚ ਨਹੀਂ ਰਿਹਾ। ਇਹ ਦੇਖੋ, ਆਹ ਦੇਖੋ, ਇਹਦੇ ਬ੍ਰੇਕ ਬੰਨਿਆ, ਫੋਰਡ ਸਲਿੱਪ ਮਾਰੀ ਜਾਂਦਾ। ਫਿਰ ਆਪਾਂ ਫੋਰਡ ਦੇ ਬ੍ਰੇਕ ਬੰਨ ਕੇ ਦੇਖਾਂਗੇ। ਬਸ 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 ਬਸ, ਰੋਕੇ। ਹੁਣ ਆਪਾਂ ਇਹਨੂੰ ਪਹਿਲੇ ਲੋਹ ਚਲਾਉਨੇ ਆ ਬਾਈ ਸਵਰਾਜ ਨੂੰ। ਆਹ ਦੇਖੋ, ਆਹ ਬਾਤ ਦਾ ਪਹਿਲਾ ਤੇ ਆਹ ਲਾਤਾ ਲੋਹ। ਯਾਰ ਕਰਤਾ ਚੱਕਰ ਉਧਰ ਫੋੜ ਦਾ। ਚਲੋ ਜੀ, ਉੱਤਰ ਗਿਆ ਮੈਂ ਫੋੜ ਤੋਂ। ਟਰੈਕਟਰ ਦੇਖੋ ਪਹਿਲੇ ਲੋਹ 'ਚ ਹੈ, ਕੋਈ ਨਹੀਂ ਹਲਦਾ ਬਾਈ, ਜਮਾਂ ਸਲੋ ਰੇਸ ਤੇ ਹੈ, ਸਲਿੱਪ ਮਾਰੀ ਜਾਂਦੇ ਆ। ਆਹ ਦੇਖੋ ਤੁਹਾਡੇ ਸਾਹਮਣੇ ਹੈ, ਜਿੰਨਾ ਕੋ ਮਾੜਾ ਕਲੱਚ ਦੱਬ ਦਿੰਦਾ ਉਹਨਾਂ ਕੁ ਟਰੈਕਟਰ ਲੈ ਕੇ ਤੁਰ ਪੈਂਦਾ, ਨਹੀਂ ਇੱਕੋ ਹੀ ਹੈ। ਆਹ ਦੇਖੋ ਫੇਰ ਅੜ ਗਏ, ਜਮਾਂ ਇੱਕੋ ਜਿਹਾ ਬਾਈ ਮੁਕਾਬਲਾ ਹੈ, ਕੋਈ ਕਿਸੇ ਨੂੰ ਨਹੀਂ ਖਿੱਚਦਾ। ਵਾਹਣ 'ਚ ਪਾਏ ਸੀ। ਆਹ ਸੈਂਪਲ ਸਟੀਅਰਿੰਗ ਆ, ਉਹ ਸੱਠ ਛੱਤੀ ਸੌ ਫੋੜ ਆ, ਖਿੱਚਦਾ ਨਹੀਂ ਉਹਨੂੰ। ਇਹ ਉਹ ਖਿੱਚ ਲਿਆ ਬਾਈ, ਉਹ ਉਹਨੇ ਥੋੜ੍ਹਾ ਜਿਹਾ ਖਿੱਚ ਲਿਆ, ਫੇਰ ਟੋਏ ਚੜ ਗਿਆ। ਇਹ ਉਹਨਾਂ ਖਿੱਚ ਲੈਂਦਾ ਉਹ ਜਿੰਨਾ ਕੁ ਉਹ ਕਰਦਾ। ਆਹ ਦੇਖੋ ਮੂਹਰੋਂ ਟਾਇਰ ਚੱਕੇ ਜਾਂਦੇ ਆ। ਯਾਰ ਅਸੀਂ ਵਿਹਲੇ ਸੀ, ਮਸ਼ੀਨ ਆਈ ਨਹੀਂ, ਮੈਂ ਕਿਹਾ ਚੱਲ ਇਹ ਦੇਖ ਲੈਂਦੇ ਆ ਕੰਮ ਕਰਕੇ। ਆਹ ਤੁਹਾਡੇ ਸਾਹਮਣੇ ਆ, ਐਂ ਪੈਂਦਾ ਦਮਕਾਰ ਭਰਾਵੋ, ਵਿਹਲਿਆਂ ਨੂੰ ਕੋਈ ਗੱਲ ਨਹੀਂ ਆਉਣੀ। ਮੈਂ ਕਿਹਾ ਚੱਲ ਅੱਜ ਟੋਚਨ ਪਾ ਕੇ ਦੇਖ ਲੈਂਦੇ ਆਪਾਂ, ਦੇਖ ਲੈਂਦੇ ਆ ਫੋੜ। ਹੁਣ ਉਹਦੇ ਬ੍ਰੇਕ ਬੰਨੇ ਪਏ ਆ, ਚੱਲੀ ਜਾਂਦਾ ਪਹਿਲੇ ਰੋਜ਼, ਸਲਿੱਪ ਮਾਰੀ ਜਾਂਦਾ ਜਮਾ। ਭੋਰਾ ਉਹ ਨਹੀਂ ਹਲਦਾ, ਭੋਰਾ ਇਹ ਨਹੀਂ ਹਲਦਾ। ਜੇ ਇੱਕੋ ਜਿਹੇ ਕਲੱਚ ਛੱਡਦੇ ਇੱਕੋ ਜਿਹੇ ਰਹਿੰਦੇ ਆ। ਟੋਚਨਾਂ ਤੇ ਅਲੱਗ ਸਿਸਟਮ ਹੁੰਦਾ ਉਹਨਾਂ ਦਾ, ਉਹ ਬਈ ਤਿਆਰ ਤੂਰ ਕਰੇ ਹੁੰਦੇ ਆ। ਇਹਦਾ ਨਾਰਮਲ ਟਰੈਕਟਰ ਹੈ, ਉਹ ਟੋਚਨ ਪਾਇਆ ਆਪਾਂ, ਉਹਦੇ ਉਹਨੇ ਛੱਡਤਾ ਕਲੱਚ। ਹੁਣ ਚੱਲ ਛੱਡ ਆਏ। ਹੁਣ ਜੇ ਸਲਿੱਪ ਮਾਰਨੋਂ ਹਟ ਗਏ, ਦੇਖੋ ਉੱਥੇ ਹੀ ਖੜੇ ਨੇ ਟਰੈਕਟਰ। ਝੂਟਾ ਵੀ ਮਾਰ ਕੇ ਦੇਖਦਾ, ਹਲਦੇ ਨਹੀਂ ਬਈ ਜਮਾ ਜਮਾ। ਸਵਰਾਜ ਤੋਂ ਥੱਲੇ ਉਤਰਿਆ ਹੋਇਆ, ਉਹਦੇ ਬੰਦਾ ਬੈਠਾ ਛੱਤੀ ਸੌ ਆ ਉਹ ਵੀ, ਉਹ ਟੋਏ ਪੱਟੀ ਜਾਂਦਾ, ਇਹ ਟੋਏ ਪੱਟੀ ਜਾਂਦਾ, ਜਮਾ ਨਹੀਂ ਹਲਦੇ ਉਧਰੋਂ ਉਧਰ ਹੀ ਯਾਰ, ਜਮੀ ਇੱਕ ਪੈਸੇ ਦਾ ਵੀ। ਇਹ ਹੋਰ ਉਹਨੇ ਕਲੱਚ ਦੱਬ ਲਿਆ, ਫੇਰ ਗਾਹਾਂ ਤੋਂ ਉੱਥੇ ਹੀ ਖੜ ਜਾਂਦੇ ਆ। ਦੇਖੋ ਟੋਚਨਾਂ ਦਾ ਐ ਨਜ਼ਾਰਾ ਆਉਂਦਾ ਖੇਤਾਂ 'ਚ। ਆਹ ਦੇਖੋ ਉਹਨੇ ਰੇਸ ਕਰਕੇ ਦੇਖ ਲਈ, ਝੂਟੇ ਮਾਰਨ ਲੱਗ ਜਾਂਦਾ ਟਰੈਕਟਰ। ਰੇਸ ਘੱਟ ਕਰ, ਰੇਸ ਘੱਟ ਕਰ। ਥੋੜਾ ਥੋੜਾ ਗਾਹਾਂ ਜਾਂਦਾ ਟਰੈਕਟਰ, ਜਮਾਂ ਸਲੋ ਲਾਏ ਹੋਇਆ ਉਹਨੇ ਕੋ ਉਹਨੂੰ ਕਲੱਚ ਛੱਡ ਦਿੰਦਾ। ਉਹ ਜਦੋਂ ਟਰੈਕਟਰ ਦਾ ਇੱਕੋ ਜਗਤ ਉਹ ਹੋ ਜਾਂਦਾ, ਉਦੋਂ ਪੂਰਾ ਦਮਕਾਰ ਪੈਂਦਾ। ਆਹ ਦੇਖੋ ਜਮਾਂ ਕੋਈ ਨਹੀਂ ਹਲਦਾ ਯਾਰ। ਜੇ ਬਾਣ ਚ ਪਾਉਨੇ ਆ ਪਹੀ ਤੇ ਆਪਾਂ ਦੁਬਾਰੇ ਕਦੇ ਪਾ ਕੇ ਦੇਖਾਂਗੇ, ਜਮਾਂ ਇੱਕੋ ਜਿਹਾ ਕੰਮ ਹੈ। ਹੁਣ ਮੈਂ ਇਹਨੂੰ ਟਾਪ ਲੋ ਚਲਾ ਕੇ ਦੇਖਦਾ ਸਵਰਾਜ ਨੂੰ।
ਹੁਣ ਆਪਾਂ ਇਹਦਾ ਤੀਜਾ ਰੋਹ ਲਾਤਾ ਬਾਈ। ਦੇਖੋ, ਭੋਰਾ ਨਹੀਂ ਹਲਦਾ, ਬੰਦ ਹੋਊ ਇਹ। ਤੀਜੇ ਲੋਹ 'ਚ ਬੰਦ ਹੋ ਗਿਆ ਟਰੈਕਟਰ, ਕੋਈ ਨਹੀਂ ਖਿੱਚਦਾ, ਉਧਰ ਉਧਰ ਹੀ ਜਮਾ ਇੱਕੋ ਜਿਹੇ ਖੜੇ ਆ। ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣਾ ਭਰਾ ਕਿਉਂ ਗਾ ਕਿਆ ਰੇਸ ਘੱਟ ਕਰ। ਕਿਉਂ, ਕਿਵੇਂ ਰਿਹਾ ਟੋਚਨ ਮੁਕਾਬਲਾ?
ਬਾਈ ਬਹੁਤ ਵਧੀਆ ਰਿਹਾ।
ਕੋਈ ਨਹੀਂ ਹੈ ਨਾ ਖਿੱਚਦਾ ਇੱਕ ਦੂਜੇ ਨੂੰ, ਉੱਥੇ ਹੀ ਸਲਿੱਪ ਜੇ।
ਕੋਈ ਨਹੀਂ ਖਿੱਚਦਾ, ਉਹ ਵੀ ਮਾੜਾ ਜਿਹਾ ਹਾਲੇ ਦਾ, ਇਹ ਵੀ ਮਾੜਾ ਜਿਹਾ ਹਾਲੇ ਦਾ।
ਹਾਂ, ਜੇ ਉਹ ਉਧਰੋਂ ਮਾੜਾ ਮੋਟਾ ਕਲੱਚ ਦੀ ਆ ਉਹ ਪਲੇ ਦੇ ਦਈਏ।
ਹਾਂ,
ਆਹ ਚੱਕਰ ਹੈ, ਜਮਾ ਇੱਕੋ ਜਿਹੇ ਰਹੇ ਆ, ਕੋਈ ਕਿਸੇ ਨੂੰ ਖਿੱਚਦਾ ਨਹੀਂ।
ਹਾਂ, ਬੰਦ ਹੋ ਗਿਆ ਟਰੈਕਟਰ।
ਆਹ ਸਿਸਟਮ ਹੈ। ਹਾਂ, ਹੁਣ ਉਹ ਤੀਜੇ ਲੋਹ ਚ ਲਾਇਆ ਸੀ, ਉਹ ਬੰਦ ਹੋ ਗਿਆ। ਤੇ ਰੇਸ ਥੋੜੀ ਜਿਹੀ ਵੱਧ ਕਰ ਲਈ, ਉਹ ਸਲੋ ਸੀ। ਚੱਲ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ, ਲਵ you. Channel ਨੂੰ ਫੋਲੋ ਕਰਿਓ।